ਮੈਂ ਆਪਦੇ ਬੇਟੇ ਨੂੰ ਖੁਦ ਪਿਆ ਕੇ ਦਿਖਾਈ ਹੋਈ ਹੈਗੀ ਹਾਂਜੀ, ਜਿਹੜੀ ਮੈਂ ਚੀਜ਼ ਆਪਦੇ ਬੱਚੇ ਨੂੰ ਪਿਆ ਸਕਦਾ ਉਹੀ ਮੈਂ ਲੋਕਾਂ ਨੂੰ ਵੀਰੇ ਆਪਾਂ ਦੇਵਾਂਗੇ, ਰਿਕਮੈਂਡ ਕਰਾਂਗੇ ਸਾਰਿਆਂ ਨੂੰ।
ਇਹ ਚੀਜ਼ ਜੀ।
ਇਹ ਚੀਜ਼ ਵਰਤ ਕੇ ਦੇਖੀ ਹੈ, ਇਹਦੇ ਇੰਨੇ ਚੰਗੇ ਰਿਜ਼ਲਟ ਨੇ, ਮਤਲਬ ਮਹੀਨੇ ਦੇ ਵਿੱਚ 5 ਤੋਂ 7 kg weight ਤਾਂ ਰਿਡਿਊਸ ਕਰਦੀ ਹੈ।
ਠੀਕ ਹੈ ਜੀ। ਹਾਂਜੀ।
ਨਾਲ ਦੀ ਨਾਲ ਜੇ ਕਿਸੇ ਨੂੰ ਬਾਈ BP ਦੀ ਪ੍ਰੋਬਲਮ ਹੈ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਜਾਂ ਵੀ ਬਾਈ ਮਾਵਾਂ ਭੈਣਾਂ ਨੇ ਜਦੋਂ ਆਪਣੇ ਉਹਨਾਂ ਦੇ ਬੱਚਾ ਹੁੰਦਾ ਹੈਗਾ, ਉਸ ਤੋਂ ਬਾਅਦ ਨਾ ਬਾਈ ਆਪਣੇ ਉਹ ਉਹਨਾਂ ਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਨੇ, ਹਾਰਮੋਨ ਇੱਧਰ ਉੱਧਰ ਹੋ ਜਾਂਦੇ ਨੇ, ਜਿਹਦੇ ਕਰਕੇ ਕਿ ਉਹਨਾਂ ਦੀ ਜਾਂ ਤਾਂ ਬਾਡੀ ਬਹੁਤ ਜ਼ਿਆਦਾ ਮੋਟਾਪਾ ਹੋ ਜਾਂਦਾ ਜਾਂ ਉਹ ਬਹੁਤ ਜ਼ਿਆਦਾ ਪਤਲੇ ਹੋ ਜਾਂਦੇ ਨੇ।
ਹਾਂਜੀ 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 ਹਾਂਜੀ।
ਉਹ ਭੁੱਖੇ ਰਹਿ ਰਹਿ ਉਹ ਆਪਦੀ ਜਾਨ 'ਚ weight ਘਟਾਉਣ ਤੇ ਲੱਗ ਤਾਂ ਜਾਂਦੀਆਂ ਨੇ, ਪਰ weight ਘਟਦਾ ਨਹੀਂ।
ਹੂੰ ਹੂੰ
ਜੇ ਘਟ ਜਾਂਦਾ ਤਾਂ ਉਹ ਜਦੋਂ ਵੀ ਦੁਬਾਰੇ ਉਹ ਮਹਿੰਗੀ ਦਵਾਈ ਛੱਡਦੀਆਂ ਨੇ ਜਾਂ ਰੋਟੀ ਖਾਣ ਲੱਗਦੇ ਨੇ, ਫੇਰ ਉੱਥੇ ਆ ਜਾਂਦਾ।
ਹੂੰ ਹੂੰ।
ਜਿਹੜਾ ਅਸ਼ਵਗੰਧਾ ਤੇ ਗੋਕਸ਼ੁਰਾ ਨੇ, ਉਹਨਾਂ ਦੇ ਬਾਈ ਜਿਹੜਾ ਟੈਸਟੋਸਟੇਰੋਨ ਲੈਵਲ ਹੈ ਮਰਦਾਂ ਦੇ ਵਿੱਚ, ਜਿਹੜਾ ਉਹਨਾਂ ਨੂੰ ਮਰਦਾਨਗੀ ਦਿੰਦਾ ਹਾਰਮੋਨ ਹੁੰਦਾ ਟੈਸਟੋਸਟੇਰੋਨ, ਉਹਨੂੰ ਇਹ ਅਪ ਕਰੂਗਾ।
ਹਾਂਜੀ ਹਾਂਜੀ।
ਜਦੋਂ ਅਪ ਕਰੂਗਾ ਤੇ ਉਹਨਾਂ ਦੀ ਸੈਕਸ਼ੂਅਲ।
ਠੀਕ ਹੈ ਜੀ। ਲੈ ਵੀ ਦੋਸਤੋ, ਅੱਜ ਖੜਾਂਗੇ ਆਪਾਂ ਸ਼ਹਿਰ ਸੰਗਰੂਰ ਦੇ ਵਿੱਚ ਬੌਸ ਸਪਲੀਮੈਂਟ ਵਾਲਿਆਂ ਦੇ। ਇਹ ਬਾਈ ਇੱਕ ਐਸਾ ਸਪਲੀਮੈਂਟ ਹੈਗਾ ਜਿਹੜਾ ਹੈਗੀ ਤਾਂ ਬਾਈ ਐਕਚੁਅਲ ਦੇ ਵਿੱਚ ਦੇਸੀ ਜੜੀ ਬੂਟੀਆਂ ਨੇ। ਤੁਸੀਂ ਇਹਦੇ ਨਾਲ ਬਾਈ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰ ਸਕਦੇ ਹੋ। ਤੇ ਜੇ ਕੋਈ ਮੇਰਾ ਵੀਰ weight ਨੂੰ ਘਟਾਉਣਾ ਚਾਹੁੰਦਾ ਤੇ ਫੈਟ ਲੂਜ਼ ਕਰਨਾ ਚਾਹੁੰਦਾ ਤਾਂ ਉਹਦੇ ਲਈ ਤਾਂ ਬਾਈ ਇਹ ਰਾਮਬਾਣ ਹੈਗਾ ਨਾ। ਇਹਦੇ ਵਿੱਚ ਪਾਇਆ ਕੀ ਕੁਛ ਆ ਤੇ ਇਹ ਕੰਮ ਕਿਵੇਂ ਕਰਦਾ, ਆਪਾਂ ਸਾਰੀ ਗੱਲਬਾਤ ਕਰਾਂਗੇ ਬੌਸ ਬਾਈ ਦੇ ਨਾਲ। ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ ਤੇ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਤੇ ਜੇ ਕਿਸੇ ਨੇ ਬਾਈ ਇਹ ਲੈ ਕੇ ਜਾਣਾ ਹੋਊਗਾ, ਆਪਾਂ ਖੜਿਆਂਗੇ ਬਾਈ। ਇੱਧਰ ਦੇਖ ਲਓ, ਇੱਧਰ ਰਹਿ ਗਿਆ ਸੰਗਰੂਰ ਤੇ ਇੱਧਰ ਰਹਿ ਗਿਆ ਜੀ ਬਰਨਾਲਾ ਹਨਾ। ਤੁਸੀਂ ਇੱਥੋਂ ਆ ਕੇ ਬਾਈ ਇਹਨੂੰ ਲੈ ਕੇ ਜਾ ਸਕਦੇ ਹੋ। ਆਜੋ, ਬਾਕੀ ਗੱਲਬਾਤ ਕਰਦੇ ਆ, ਬਣੇ ਰਹੋ ਵੀਡੀਓ ਦੇ ਵਿੱਚ। ਲੈ ਮਿੱਤਰੋ, ਆਪਾਂ ਆ ਚੁੱਕੇ ਆਂਗੇ ਬਾਈ ਦੇ ਕੋਲੇ ਤੇ ਇਹ ਵਾਲਾ ਬਾਈ ਉਹ ਪ੍ਰੋਡਕਟ ਹੈਗਾ ਬੌਸ ਸਪਲੀਮੈਂਟ ਡਾਕਟਰ। ਬਾਕੀ ਆਪਾਂ ਇਹਦੇ ਬਾਰੇ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਵਧੀਆ।
ਠੀਕ ਠਾਕ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਦੱਸੋ ਬਾਈ ਜੀ ਇਹਦੇ ਬਾਰੇ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਚੀਜ਼ ਤਿਆਰ ਕਰੀ ਨੂੰ ਜੀ?
ਇਹ ਵੈਸੇ ਤਾਂ ਬਈ ਇਹਦੇ ਉੱਤੇ ਮੈਨੂੰ ਤਕਰੀਬਨ 3 ਸਾਲ ਹੋ ਗਏ ਤੇ ਮੈਨੂੰ ਖੋਜ ਕਰਦੇ ਨੂੰ।
ਠੀਕ ਹੈ ਜੀ,
ਤੇ ਆਪਣੇ ਖੇਤ ਦੇ ਵਿੱਚ ਸੰਤ ਆਉਂਦੇ ਸੀ ਬਰਖਤ, ਉਹਨਾਂ ਨੂੰ ਆਯੁਰਵੇਦ ਦਾ ਬਹੁਤ ਗਿਆਨ ਸੀ।
ਠੀਕ ਹੈ ਜੀ,
ਉਹਨਾਂ ਤੋਂ ਇਹ ਚੀਜ਼ ਸਾਡੇ ਕੋਲੇ ਘਰੇ ਲਿਖ ਕੇ ਆਈ ਹੋਈ ਸੀ। ਫਿਰ ਮੈਂ ਇਹ ਤੇ ਕੰਮ ਕਰਿਆ, ਆਪਦੀ ਫੈਮਿਲੀ 'ਚ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਇਹ ਚੀਜ਼ ਵਰਤ ਕੇ ਦੇਖੀ ਹੈ, ਇਹਦੇ ਇੰਨੇ ਚੰਗੇ ਰਿਜ਼ਲਟ ਨੇ, ਮਤਲਬ ਮਹੀਨੇ ਦੇ ਵਿੱਚ 5 ਤੋਂ 7 kg weight ਤਾਂ ਰਿਡਿਊਸ ਕਰਦੀ ਹੈ।
ਠੀਕ ਹੈ ਜੀ। ਹਾਂਜੀ।
ਨਾਲ ਦੀ ਨਾਲ ਜੇ ਕਿਸੇ ਨੂੰ ਬਾਈ BP ਦੀ ਪ੍ਰੋਬਲਮ ਹੈ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਤੇ ਕਿਸੇ ਨੂੰ ਥਾਇਰੋਇਡ ਦੀ ਪ੍ਰੋਬਲਮ ਹੈ, ਇੱਥੋਂ ਤੱਕ ਕਿ ਐਂਟੀ ਕੈਂਸਰ ਤੱਕ ਪ੍ਰੋਪਰਟੀਜ਼ ਵੀਰੇ ਇਹਦੇ ਵਿੱਚ ਨੇਗੀਆਂ।
ਹੂੰ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਯਾਨੀ ਕਿ ਬਾਈ ਇਹ ਕੋਈ ਦਵਾਈ ਨਹੀਂ ਹੈਗੀ, ਹਨਾ ਬਾਈ ਜੀ?
ਹਾਂਜੀ। ਇਹ ਇੱਕ ਆਯੁਰਵੈਦਿਕ ਵੀਰੇ ਮਤਲਬ ਜੜੀ ਬੂਟੀਆਂ ਤੋਂ ਤਿਆਰ ਕੀਤੀ ਚੀਜ਼ ਹੈ।
ਹਾਂ, ਠੀਕ ਹੈ ਜੀ।
ਹਾਂਜੀ,
ਤੇ ਦਵਾਈਆਂ ਦੇ ਬਾਈ ਸਾਈਡ ਇਫੈਕਟ ਵੀ ਹੁੰਦੇ ਨੇ ਨਾ, ਇਹਦਾ ਹੈਗਾ ਕੋਈ?
ਬਿਲਕੁਲ ਬਿਲਕੁਲ ਵੀਰੇ। ਮੈਂ ਪਿਛਲੀ ਵੀਡੀਓ 'ਚ ਮੇਰੇ ਇੰਸਟਾ ਪੇਜ ਤੇ ਵੀ ਆ ਕੇ ਬੌਸ ਬੌਸ ਸਪਲੀਮੈਂਟ ਡਾਕਟਰ ਦੇ ਦੇਖ ਲੈਣ।
ਹਾਂਜੀ
ਮੈਂ ਆਪਦੇ ਬੇਟੇ ਨੂੰ ਖੁਦ ਪਿਆ ਕੇ ਦਿਖਾਈ ਹੋਈ ਹੈਗੀ।
ਹਾਂਜੀ। ਇਹ ਚੀਜ਼ ਜੀ।
ਹਾਂਜੀ, ਜਿਹੜੀ ਮੈਂ ਚੀਜ਼ ਆਪਦੇ ਬੱਚੇ ਨੂੰ ਪਿਆ ਸਕਦਾ ਉਹੀ ਮੈਂ ਲੋਕਾਂ ਨੂੰ ਵੀਰੇ ਆਪਾਂ ਦੇਵਾਂਗੇ, ਰਿਕਮੈਂਡ ਕਰਾਂਗੇ, ਕੋਈ ਐਵੇਂ ਨਹੀਂ ਹੈਗਾ।
ਲੈ ਵੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਖਾਣੀ ਵੀਰੇ ਇਹ ਛੋਟਾ ਜਿਹਾ ਇੱਕ ਚਮਚ ਸਵੇਰੇ ਗਰਮ ਪਾਣੀ ਦੇ ਵਿੱਚ ਲੈਣਾ ਹੈਗਾ, ਇੱਕ ਸ਼ਾਮ ਨੂੰ ਲੈਣਾ ਹੈਗਾ।
ਇਹ ਖਾਣੀ ਕਿਵੇਂ ਹੈ ਜੀ? ਹਾਂਜੀ।
ਬਾਕੀ ਮੈਂ ਇਹਦੇ ਨਾਲ ਵੀਰੇ ਆਹ ਮਸ਼ੀਨ ਆਪਣੀ, ਪਹਿਲਾਂ ਇਹ ਸਾਰੀ ਬਾਡੀ ਦੀ ਫੈਟ, ਆਪਣੀ ਨਾੜੀਆਂ 'ਚ ਕਿੰਨੀ ਫੈਟ ਹੈ, ਆਪਣੇ ਢਿੱਡ ਤੇ ਕਿੰਨੀ ਫੈਟ ਆ, ਬਾਹਾਂ ਤੇ, ਇਹ ਚੀਜ਼ ਚੈੱਕ ਕਰਕੇ ਆਪਾਂ ਫੇਰ ਹੀ ਅਗਲੇ ਨੂੰ ਆਪਾਂ ਉਹਦੇ ਹਿਸਾਬ ਨਾਲ ਦਵਾਈ ਦਿੰਨੇ ਆਂਗੇ।
ਹੂੰ। ਹਾਂਜੀ। ਠੀਕ ਹੈ ਜੀ।
ਤੇ
ਇਹ ਦਿਖਾਈ ਆਪਾਂ ਇੱਕ ਵਾਰੀ ਬਾਈ, ਦੇਖਿਓ ਮਾੜੇ ਉੱਤਰੋ ਇੱਕ ਵਾਰੀ ਮਾਰੇ, ਆਪਾਂ ਮਸ਼ੀਨ ਦਿਖਾ ਦਈਏ ਪਹਿਲਾਂ ਆਪਾਂ।
ਹਾਂਜੀ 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 ਹਾਂਜੀ
ਲੈ ਮਿੱਤਰੋ, ਦੇਖ ਸਕਦੇ ਹੋ ਯਾਨੀ ਕਿ ਬਾਈ ਤੁਸੀਂ ਇੱਥੇ ਆਓਗੇ ਨਾ।
ਹਾਂਜੀ, ਇਹ ਸਕੈਨ ਕਰਦੀ ਹੈ ਵੀਰੇ, ਕਲਕੱਤਾ ਤੋਂ ਇਹ ਸਪੈਸ਼ਲ ਮੰਗਵਾਈ ਆ ਮੈਂ।
ਠੀਕ ਹੈ ਜੀ।
ਤੇ ਇਹ ਸਾਰੀ ਬੰਦੇ ਦੀ ਇਹ ਤੇ ਏਜ ਭਰਨੀ ਪੈਂਦੀ ਹੈਗੀ, ਤੇ ਉਹ ਏਜ ਭਰ ਕੇ ਜਿੰਨੀ ਉਮਰ ਹੈ, ਪਹਿਲਾਂ ਉਮਰ ਭਰਦੇ ਹਾਂ ਆਪਾਂ, ਜਿਵੇਂ ਹੁਣ 30 ਏਜ ਹੈ, ਜਿੰਨੀ ਵੀ ਘੱਟ ਵੱਧ ਕਰ ਸਕਦੇ ਹਾਂ, ਜਿਵੇਂ ਸੈੱਟ ਕਰ ਲਈ।
ਹਾਂਜੀ। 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 ਠੀਕ ਹੈ ਜੀ।
ਫਿਰ ਬੰਦਾ ਜਾਂ ਇਹ ਮਤਲਬ ਜਨਾਨੀ ਹੈਗੀ ਉਹਦਾ ਹੋ ਗਿਆ।
ਹੂੰ। ਜਨਾਨੀ ਹੈ, ਠੀਕ ਹੈ ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਉਹਦੀ ਹਾਈਟ ਦਾ, ਉਹਦੀ ਉਹ ਕਿੰਨੀ ਆ, ਹਾਈਟ ਕਿੰਨੀ ਹੈਗੀ ਸੈਂਟੀਮੀਟਰਾਂ ਦੇ ਵਿੱਚ, ਤੇ ਹਾਂ ਉਹ ਪਾ ਕੇ ਫਿਰ ਆਪਾਂ ਮਤਲਬ ਇਹ ਤੇ ਆਪਾਂ ਇਹਨੂੰ ਬਾਈ ਨੂੰ ਆਜੋ ਚੜਿਓ ਤੁਸੀਂ, ਆ ਤੂੰ ਹੀ ਆ ਜਾ ਵੀਰੇ।
ਠੀਕ ਹੈ ਜੀ। ਠੀਕ, ਉਹ ਚੀਜ਼ ਲੱਗ ਜੂ ਪਤਾ ਜੀ। ਆ ਜਾਓ ਬਾਈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਨਾ।
ਇਹਨੂੰ ਸਿੱਧਾ ਐਵੇਂ ਬਾਹਾਂ ਫੜ ਕੇ ਖੜਨਾ, ਇਹ ਸਿਰਫ 2 ਮਿੰਟ ਦੇ ਵਿੱਚ ਸਾਰੀ ਬਾਡੀ ਨੂੰ ਸਕੈਨ ਕਰ ਦਿੰਦੀ ਹੈ।
ਹਾਂਜੀ।
ਸਾਰੀ ਬਾਡੀ ਨੂੰ ਸਕੈਨ ਕਰਕੇ, ਸਿਰਫ 1 ਮਿੰਟ ਬਸ, ਤੇ ਸਾਰੀ ਬਾਡੀ ਨੂੰ ਸਕੈਨ ਕਰਕੇ ਇਹ ਦੱਸਦੀ ਹੈ ਫੈਟ ਲੈਵਲ।
ਠੀਕ ਆ। ਇੱਧਰ ਦਿਖਾ ਦਿਓ ਗੁੱਸਾ ਜੀ, ਇਹ ਵੀ ਦਿਖਾ ਦਿਓ ਬਾਈ ਕੀ ਕੀ ਹੈ।
ਉਰੋਂ ਦਿਖਾ ਦਿਓ ਵੀਰੇ, ਇਹ ਮਤਲਬ ਅੰਦਰ ਨਾੜੀਆਂ ਤੱਕ ਦੀ ਫੈਟ ਨੂੰ ਸਾਰੀ ਨੂੰ ਉਹ ਕਰਦੀ ਹੈ। ਉੱਤਰ ਜਾਓ ਵੀਰੇ।
ਠੀਕ ਹੈ ਜੀ।
ਹੁਣ ਫਿਰ ਇਹ ਜਿਵੇਂ ਇਸ ਤੋਂ ਬਾਅਦ ਆਜੋ ਵੀਰੇ ਨੇੜੇ ਦਿਖਾਇਓ, ਜਿਵੇਂ ਆ ਗਿਆ ਇਹਦਾ 26% ਫੈਟ ਹੈ, ਵਿਸਰਲ ਫੈਟ, ਇਹਦੀ ਚਮੜੀ ਦੇ ਨੀਚੇ 4% ਫੈਟ ਹੈ, ਤੇ 1300 ਕੈਲਰੀਜ਼ ਖਾਣੇ 'ਚ ਇਹਨੂੰ ਡੇਲੀ ਘੱਟੋ ਘੱਟ ਚਾਹੀਦੀਆਂ ਨੇ।
ਹਾਂਜੀ। ਠੀਕ ਹੈ ਜੀ। ਚਾਹੀਦੀਆਂ ਨੇ ਜੀ।
BMI ਇਹਦਾ ਹੁੰਦਾ ਇੱਕ 23 ਆ ਗਿਆ। ਆਹ ਸਬਸਟੈਨੀਅਲ ਫੈਟ ਜਿਹੜੀ ਆਪਣੀਆਂ ਅੰਦਰ ਅੰਗਾਂ ਦੇ ਨਾਲ ਜੰਮੀ ਹੁੰਦੀ ਹੈਗੀ।
ਠੀਕ ਹੈ ਜੀ। 24% ਸੱਚ।
ਹਾਂਜੀ ਹਾਂਜੀ, ਇਹ ਚੀਜ਼ ਮਤਲਬ ਐਵੇਂ ਆਪਾਂ ਚੈੱਕ ਕਰਕੇ ਫੇਰ ਹੀ ਅਗਲੇ ਨੂੰ ਵੀਰੇ ਉਹ ਕਰਦੇ ਆ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਹੋਰ, ਆਪਾਂ ਜਿਹੜਾ ਕਸਟਮਰ ਜਿੱਦਣ ਆ ਗਿਆ ਉਹਦੀ ਸਾਰਾ ਆਪਾਂ ਡਾਟਾ ਆਪਦੇ ਕੋਲੇ ਨੋਟ ਕਰ ਲੈਂਦੇ ਆ।
ਤੇ ਹਾਂਜੀ। ਹਾਂਜੀ। ਠੀਕ ਆ।
ਜਦੋਂ ਅਗਲੀ ਵਾਰੀ ਮਿਲ ਕੇ ਦੁਬਾਰੇ ਆਊਗਾ ਆਪਣੇ ਕੋਲੇ ਤਾਂ ਉਹ ਸਾਰੀਆਂ ਚੀਜ਼ਾਂ ਉਹਦੀਆਂ ਘਟੀਆਂ ਹੋਣਗੀਆਂ, ਇਹ ਚੀਜ਼ ਦੀ ਆਪਾਂ ਗਾਰੰਟੀ ਦਿੰਨੇ ਆਂਗੇ।
ਹੂੰ। ਪੱਕੀ ਗੱਲ ਹੈ ਜੀ।
ਹਾਂਜੀ ਹਾਂਜੀ,
ਲੈ ਮਿੱਤਰੋ, ਯਾਨੀ ਕਿ ਬਈ ਫੁੱਲ ਗਾਰੰਟੀ ਹੈਗੀ, ਜੇ ਤੁਸੀਂ ਇੱਥੇ ਆਓਗੇ ਤਾਂ ਤੁਸੀਂ ਫੈਟ ਨੂੰ ਲੂਜ਼ ਕਰਕੇ ਹੀ ਜਾਓਗੇ ਨਾ ਬਾਈ ਜੀ।
ਨਾਲੇ ਸਿਰਫ 2000 ਦਾ ਪ੍ਰੋਡਕਟ ਹੈ। ਉਹ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੇ ਇੱਕ ਦੂਜੇ ਤੋਂ ਏਜੰਟ ਜੋੜ ਜੋੜ ਕੇ ਬਾਈ ਉਹ ਲੱਖਾਂ ਦੇ ਠੱਗੀਆਂ ਲਾ ਰਹੀਆਂ ਨੇ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਸਿਰਫ 2000 ਦਾ ਪ੍ਰੋਡਕਟ ਹੈ, 1800 ਰੁਪਏ ਚ ਮੈਨੂੰ ਤਿਆਰ ਹੁੰਦਾ, 200 ਰੁਪਏ ਵੀਰੇ ਕਹਿ ਕੇ ਕਮਾ ਰਿਹਾ, ਕੋਈ ਉਹ ਨਹੀਂ ਕਰ ਰਿਹਾ।
ਠੀਕ ਹੈ ਜੀ।
ਹਾਂ, ਉਹ ਤਾਂ ਦਿਖਾਓ ਬਸ ਫਿਰ ਜਦੋਂ ਬਾਈ ਦਿਖਾਉਂਦੇ ਨਹੀਂ ਹੈਗੇ, ਉਹ ਚੀਜ਼ ਦਾ ਓਲਾ ਹੈ, ਖਬਰਾਂ ਕੀ ਦੇ ਰਹੇ ਨੇ।
ਉਹ ਦਿਖਾਉਂਦੇ ਵੀ ਨਹੀਂ ਪ੍ਰੋਡਕਟ ਯਾਰ, ਹਨਾ? ਮੈਂ ਦੇਖੀ ਆ ਚੀਜ਼ ਯਾਰ। ਉਹ ਦਿਖਾਉਂਦੇ। ਹਾਂਜੀ ਹਾਂ ਹਾਂਜੀ
ਮੈਂ ਕਹਿੰਦਾ ਮੇਰੇ ਕੋਲ ਜਿਹੜਾ ਕੋਈ ਕਸਟਮਰ ਆਊ, ਇਹਨੂੰ ਖੋਲ ਕੇ ਦੇਖ ਕੇ ਫੇਰ ਉਹ ਲੈ ਜੇ ਵੀ ਹਾਂ।
ਹਾਂ ਠੀਕ ਹੈ।
ਬਾਕੀ ਜੇ ਜੜੀ ਬੂਟੀਆਂ ਕਹਿ ਰਿਹਾ ਤਾਂ ਕਿੰਨੀਆਂ ਨੇ, ਅਗਲੇ ਨੂੰ ਦੱਸ ਵੀ ਦਊਂ ਵੀ ਭਾਈ ਇੰਨੀਆਂ ਨੇ, ਆਹ ਆਹ ਨੇ, ਆਪਾਂ ਨਾਲ ਕੋਈ ਚੀਜ਼ ਦਾ ਉਹ ਨਹੀਂ ਹੈਗਾ।
ਹਾਂਜੀ ਠੀਕ ਹੈ ਜੀ। ਹੈ ਕੀ ਹੈ ਵੈਸੇ ਜੇ ਆਪਾਂ ਗੱਲਬਾਤ ਕਰੀਏ ਮੋਟਾ ਮੋਟਾ ਜਾਣਾ, ਦੋ ਚਾਰ ਕੁ ਚੀਜ਼ਾਂ ਇਹ ਜਿਹੀਆਂ ਦੱਸੋ ਬਾਈ।
ਇਹਦੇ ਵਿੱਚ ਬਾਈ ਮੋਟਾ ਮੋਟਾ ਜਿਹਾ ਤੈਨੂੰ ਮੈਂ ਦੱਸਾਂ ਇਹਦੇ ਵਿੱਚ ਕੀ ਕੀ ਚੀਜ਼ਾਂ ਨੇ।
ਹਾਂਜੀ ਹਾਂਜੀ
ਬਲੈਕ ਪੇਪਰ, ਕਾਲੀ ਮਿਰਚ, ਸਿਨਾਮਨ ਹੋ ਗਿਆ ਬਾਈ, ਤੇਜ ਪੱਤਾ, ਫੈਨੂਗ੍ਰੀਕ, ਮੇਥੀ ਦਾਣੇ, ਜਿੰਜਰ ਪਾਊਡਰ, ਤ੍ਰਿਫਲਾ ਤੇ ਗੂਗਲ ਆਉਂਦੀ ਹੈ ਇੱਕ, ਤੁਲਸੀ, ਪਿਪਲੀ, ਗਾਰਚੀਨਾ, ਕੰਬੂ, ਇਹ ਜੜੀ ਬੂਟੀਆਂ ਨੇ ਵੀਰੇ, ਵਿਦੰਗ, ਬਬੂਲ, ਵਿਜੇਸਾਰ, ਮਤਲਬ 10 ਕੁ ਤਾਂ ਇਹ ਨੇ।
ਹਾਂਜੀ ਠੀਕ ਹੈ ਜੀ। ਹਾਂਜੀ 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 ਹਾਂਜੀ
ਚਲੋ ਕੁਛ ਸਾਡਾ ਓਹਲਾ ਹੁੰਦਾ, 10-15 ਜੜੀ ਬੂਟੀਆਂ ਹੋਰ ਨੇ ਜਿਹੜੀਆਂ ਇਹਦੇ ਵਿੱਚ ਆਪਾਂ ਸਪੈਸ਼ਲੀ ਇਹ ਫੈਟ ਲਾਸ ਲਈ ਬਣਾਈ ਹੈਗੀ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਲੈ ਵੀ ਮਿੱਤਰੋ, ਯਾਨੀ ਕਿ ਜੇ ਤੁਸੀਂ ਫੈਟ ਲੂਜ਼ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਬੌਸ ਸਪਲੀਮੈਂਟ ਡਾਕਟਰ ਲੈ ਕੇ ਜਾ ਸਕਦੇ ਹੋਗੇ।
ਹਾਂਜੀ,
ਆਪਾਂ ਇਹਨੂੰ ਇਕੱਲਾ ਇੱਥੇ ਹੀ ਵਰਤੀਏ ਜਾਂ ਫਿਰ ਕਿਤੇ ਹੋਰ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਫੈਟ ਤੋਂ ਇਲਾਵਾ?
ਤੁਹਾਡੇ ਕਹਿਣ ਦਾ ਮਤਲਬ ਵੀ ਇਕੱਲੀ ਫੈਟ ਤੋਂ ਇਹ ਵੀਰੇ ਇਕੱਲੀ ਫੈਟ ਤਾਂ ਚਲੋ ਘਟਾਊਗੀ ਘਟਾਊਗੀ, ਇਹਦਾ ਜਿਹੜੀ ਆਪਾਂ ਕਹਿੰਦੇ ਆ ਵੀ ਬਿਮਾਰੀਆਂ ਨੂੰ ਕਿਵੇਂ ਇਹ ਹਟਾਊਗੀ, ਜਿਵੇਂ ਮੰਨ ਲਓ ਕਿ ਡਾਇਬਟੀਜ਼ ਹੈ, ਸ਼ੂਗਰ ਹੈ, ਉਹ ਕਿਵੇਂ ਹਟਦੀ ਹੈ?
ਫੈਟ ਤੋਂ ਇਲਾਵਾ। ਹਾਂਜੀ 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 ਡਾਇਬਟੀਜ਼ ਹੈ ਜੀ।
ਕਿਉਂਕਿ ਆਪਣੀਆਂ ਜਿਹੜੀਆਂ ਵੀ ਬਾਈ ਮਾਵਾਂ ਭੈਣਾਂ ਨੇ, ਜਦੋਂ ਆਪਣੇ ਉਹਨਾਂ ਦੇ ਬੱਚਾ ਹੁੰਦਾ ਹੈਗਾ, ਉਸ ਤੋਂ ਬਾਅਦ ਨਾ ਬਾਈ ਆਪਣੇ ਉਹ ਉਹਨਾਂ ਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਨੇ, ਹਾਰਮੋਨ ਇੱਧਰ ਉੱਧਰ ਹੋ ਜਾਂਦੇ ਨੇ, ਜਿਹਦੇ ਕਰਕੇ ਕਿ ਉਹਨਾਂ ਦੀ ਜਾਂ ਤਾਂ ਬਾਡੀ ਬਹੁਤ ਜ਼ਿਆਦਾ ਮੋਟਾਪਾ ਹੋ ਜਾਂਦਾ ਜਾਂ ਉਹ ਬਹੁਤ ਜ਼ਿਆਦਾ ਪਤਲੇ ਹੋ ਜਾਂਦੇ ਨੇਗੇ।
ਹਾਂਜੀ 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 ਠੀਕ ਹੈ ਜੀ।
ਉਹ ਭੁੱਖੇ ਰਹਿ ਰਹੇ, ਉਹ ਆਪਦੀ ਜਾਨ 'ਚ weight ਘਟਾਉਣ ਤੇ ਲੱਗ ਤਾਂ ਜਾਂਦੀਆਂ ਨੇ, ਪਰ weight ਘਟਦਾ ਨਹੀਂ।
ਹੂੰ ਹੂੰ
ਜੇ ਘਟ ਜਾਂਦਾ ਤਾਂ ਉਹ ਜਦੋਂ ਹੀ ਦੁਬਾਰੇ ਉਹ ਮਹਿੰਗੀ ਦਵਾਈ ਛੱਡਦੀਆਂ ਨੇ ਜਾਂ ਰੋਟੀ ਖਾਣ ਲੱਗਦੇ ਨੇ, ਫੇਰ ਉੱਥੇ ਆ ਜਾਂਦਾ।
ਹੂੰ ਹੂੰ
ਇਹ ਬਾਈ ਜੜਾਂ ਤੇ ਕੰਮ ਕਰਦਾ, ਉਹਨਾਂ ਦੇ ਜਿਹੜੇ ਵਿਗੜੇ ਹੋਏ ਹਾਰਮੋਨ ਨੇ ਉਹਨਾਂ ਨੂੰ ਠੀਕ ਕਰਦਾ।
ਠੀਕ ਹੈ ਜੀ।
ਜਦੋਂ ਉਹ ਠੀਕ ਹੋ ਜਾਂਦੇ ਨੇ ਬਾਈ, weight ਤਾਂ ਆਪਦੇ ਆਪ ਹੀ ਉਹ ਜਗ੍ਹਾ ਤੇ ਆ ਜਾਂਦਾ ਜਿਹੜਾ ਉਹਨਾਂ ਦਾ ਮਤਲਬ ਕੁਵਾਰੇ ਹੁੰਦੇ ਹੁੰਦਾ ਸੀ।
ਹੂੰ ਹੂੰ
ਜਿਵੇਂ ਕਿਉਂਕਿ ਕੁਵਾਰੇ ਹੁੰਦੇ ਕਿਉਂ ਨਹੀਂ ਉਹਨਾਂ ਨੂੰ ਮੋਟਾਪਾ ਆਉਂਦਾ, ਬੱਚਾ ਹੋਣ ਤੋਂ ਬਾਅਦ ਕਿਉਂ ਹੁੰਦਾ, ਵਿਆਹ ਤੋਂ ਬਾਅਦ?
ਹਾਂ ਹਾਂਜੀ
ਕਿਉਂਕਿ ਉਹਨਾਂ ਦੇ ਵੀਰੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਨੇ।
ਠੀਕ ਹਾਰਮੋਨ।
ਇਹ ਉਹ ਚੀਜ਼ ਨੂੰ ਠੀਕ ਕਰਦਾ, ਜੜਾਂ ਤੇ ਕੰਮ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਥਾਇਰੋਇਡ ਨੂੰ ਵੀ ਇਹੀ ਚੀਜ਼ ਹੈਗੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ ਜੀ। ਬੰਦਿਆਂ 'ਚ ਫਿਰ ਇਹ ਕਿਵੇਂ ਕੰਮ ਕਰੂਗਾ, ਜਿਵੇਂ ਹੁੰਦੇ ਨਾ ਆਪਣੇ ਜੀ?
ਬੰਦਿਆਂ ਇਹਦੇ ਵਿੱਚ ਬੰਦਿਆਂ ਲਈ ਵੀ ਬਾਈ ਜਿਵੇਂ ਅਸ਼ਵਗੰਧਾ ਹੋ ਗਿਆ, ਗੋਕਸ਼ੁਰਾ, ਇਹ ਚੀਜ਼ਾਂ ਨਾਲ ਐਡ ਨੇ ਕਿ ਜਿਹੜੇ ਬੰਦੇ ਨੂੰ ਹਾਂ ਜਦੋਂ ਜ਼ਿਆਦਾ ਮੋਟਾਪਾ ਹੋ ਜਾਂਦਾ ਨਾ, ਤਾਂ ਉਹਨਾਂ ਦੀ ਜਿਹੜੀ ਮਤਲਬ ਕਿ ਸੈਕਸ਼ੂਅਲ ਸ਼ਕਤੀ ਹੈ ਉਹ ਵੀ ਘਟ ਜਾਂਦੀ ਹੈਗੀ, ਕਮਜ਼ੋਰੀ ਆ ਜਾਂਦੀ ਹੈ ਮੋਟਾਪੇ ਦੇ ਕਾਰਨ।
ਹਾਂਜੀ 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 ਇਹਦੇ ਵਿੱਚ ਹੀ। ਹੂੰ ਹਾਂਜੀ ਹੂੰ ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ
ਤਾਂ ਜਿਹੜਾ ਇਹ 'ਚ ਜਦੋਂ ਫੈਟ ਘਟੂਗੀ ਤੇ ਜਿਹੜਾ ਅਸ਼ਵਗੰਧਾ ਤੇ ਗੋਕਸ਼ੁਰਾ ਨੇ, ਉਹਨਾਂ ਦੇ ਬਾਈ ਜਿਹੜਾ ਟੈਸਟੋਸਟੇਰੋਨ ਲੈਵਲ ਹੈ ਮਰਦਾਂ ਦੇ ਵਿੱਚ, ਜਿਹੜਾ ਉਹਨਾਂ ਨੂੰ ਮਰਦਾਨਗੀ ਦਿੰਦਾ ਹਾਰਮੋਨ ਹੁੰਦਾ ਟੈਸਟੋਸਟੇਰੋਨ, ਉਹਨੂੰ ਇਹ ਅਪ ਕਰੂਗਾ।
ਹਾਂਜੀ ਹਾਂਜੀ ਹੂੰ ਠੀਕ ਹੈ ਜੀ।
ਜਦੋਂ ਅਪ ਕਰੂਗਾ ਤੇ ਉਹਨਾਂ ਦੀ ਸੈਕਸ਼ੂਅਲ ਐਕਟੀਵਿਟੀ ਵੀ ਵਧੀਆ ਹੋ ਜੂ, ਨਾਲ ਹੀ weight ਤਾਂ ਘਟੂਗੀ ਘਟੂਗਾ।
ਘਟੂਗਾ ਜੀ, ਘਟੂਗਾ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਯਾਨੀ ਕਿ ਜਿਹੜਾ ਬੌਸ ਸਪਲੀਮੈਂਟ ਆ ਬਈ ਇਹ ਇੰਨੇ ਕੰਮ ਕਰਦਾਗਾ। ਜੇ ਤੁਸੀਂ ਬਈ ਇਹਨੂੰ ਲੈ ਕੇ ਜਾਣਾ ਹੋਊਗਾ ਤਾਂ ਕਿੱਥੇ ਆਈਏ ਬਈ ਆਪਾਂ, ਹੈ ਨਾ ਜੀ?
ਬਾਈ ਜਿਹੜਾ ਕੋਈ ਸੰਗਰੂਰ ਵੱਲ ਤੋਂ ਆ ਰਿਹਾ, ਸੰਗਰੂਰ ਤੋਂ ਬਰਨਾਲਾ ਰੋਡ ਤੇ ਪੁਲ ਟੱਪ ਕੇ, ਪੁਲਿਸ ਲਾਈਨ ਲੰਘ ਕੇ ਅੱਗੇ ਬਾਈ ਇਲੈਕਟ੍ਰੀਸਿਟੀ ਗ੍ਰਿਡ ਹੈਗਾ, ਗ੍ਰਿਡ ਦੇ ਸਾਹਮਣੇ ਆਪਣਾ ਆਫਿਸ ਹੈਗਾ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਜਿਹਨੇ ਆਨਲਾਈਨ ਮੰਗਵਾਉਣਾ ਵੀਰੇ, ਸਾਨੂੰ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ, ਅਸੀਂ ਨੰਬਰ ਬਾਈ ਦੇ ਦੂਗਾ ਆਪਣੇ, ਤੇ ਆਪਾਂ ਉਹਨਾਂ ਨੂੰ ਆਨਲਾਈਨ ਆਲ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਮੰਗਵਾਉਣਾ, ਉਹਨਾਂ ਨੂੰ ਡਿਲੀਵਰ ਹੋਊਗਾ।
ਆਨਲਾਈਨ ਹੋ ਜਾਊਗਾ ਜੇ ਕਿਸੇ ਨੇ ਆਨਲਾਈਨ? ਹਾਂਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ, ਠੀਕ
ਲਓ ਜੀ ਮਿੱਤਰੋ, ਜੇ ਕੋਈ ਵੀ ਮੇਰਾ ਵੀਰ ਨੂੰ ਘਰੇ ਬੈਠੇ ਮੰਗਵਾਉਣਾ ਚਾਹੁੰਦਾ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਬੌਸ ਦੇ ਸਪਲੀਮੈਂਟਾਂ ਨੂੰ ਮੰਗਵਾ ਸਕਦੇ ਹੋ। ਧੰਨਵਾਦ ਬਾਈ ਜੀ।
ਠੀਕ ਹੈ ਜੀ।